ਇਹ ਜਿਹੜੇ ਅੰਦਰ ਖੁੱਲ੍ਹੇ ਹੋ ਗਏ ਛੇੜਦੀ ਅੰਦਰ ਖੁੱਲ੍ਹੇ ਹੋ ਗਏ ਜਿਹੜਾ ਹੰਗਾਮਾ ਹੋਇਆ ਜੀ ਕੀ ਕਰਨ ਤੁਹਾਨੂੰ ਲੱਗਦਾ ਕਨਸਿਚੁਏਸ਼ਨ ਪਹਿਲਾਂ ਤਾਂ ਮੈਂ ਸਾਰੇ ਤੁਹਾਡੇ ਮਾਦਮ ਨਾਲ ਮੈਂ ਦੱਸਣਾ ਚਾਹਨਾ ਕਿ ਹੰਗਾਮਾ ਵਰਡ ਹੀ ਗਲਤ ਹੈ ਕਿਉਂਕਿ ਦੇਖੋ ਜਦੋਂ ਵੀ ਇੱਕ ਗੇਟ ਹੈ ਗੇਟ ਦੇ ਵਿੱਚ ਪ੍ਰੋਪਰ ਉੱਥੇ ਡੋਰ ਫਰੇਮ ਲੱਗਿਆ ਹੈ ਮੁਲਾਜ਼ਮਾ ਨੇ ਚੈੱਕ ਵੀ ਕਰਨਾ ਹੈ ਤੇ ਜੇ ਕੋਈ ਲਾਈਨ ਬਣਾਉਣ ਦੇ ਬਜਾਏ ਉੱਥੇ ਇਕੱਠ ਹੋ ਜੇ ਕਿਉਂਕਿ ਫਰਸਟ ਕਮ ਫਰਸਟ ਵਾਲਾ ਹੀ ਚੱਲੇਗਾ ਨਾ ਜਿਹੜਾ ਅੱਗੇ ਖੜਾ ਪਹਿਲਾਂ ਉਹ ਹੌਲੀ ਹੌਲੀ ਫਰਿਸਕ ਕਰਕੇ ਵੀ ਜਾਣਾ ਹੈ ਮੋਡਰਲ ਕੋਡ ਆਫ ਕੰਡਕਟ ਲੱਗਾ ਸਾਨੂੰ ਪ੍ਰੋਪਰ ਗਾਈਡਲਾਈਨਸ ਆਈਆਂ ਨੇ ਕਿ ਤੁਸੀਂ ਕਾਰਡ ਚੈੱਕ ਕਰਨਾ ਹੈ ਜਿਹੜਾ ਬਣਿਆ ਕਿਸੇ ਵੀ ਏਜੰਟ ਦਾ ਫਿਰ ਉਹਨੂੰ ਪ੍ਰੋਪਰ ਫਰਿਸਕ ਕਰਨਾ ਹੈ ਕੋਈ ਮੋਬਾਈਲ ਫੋਨ ਅੰਦਰ ਨਹੀਂ ਜਾਊਗਾ ਇਹ ਸਾਰੇ ਕੰਮ ਕਰਨ ਚ ਇੱਕ ਇੱਕ ਬੰਦੇ ਨੂੰ ਅੰਦਰ ਜਾਣ ਚ ਮਿਨੀਮਮ 30 ਸੈਕਿੰਡ ਲੱਗਣਗੇ ਔਰ ਜੇ ਉਸ ਦੌਰ ਚ ਇਹ ਗੱਲ ਕਹੀ ਜਾਵੇ ਕਿ ਜੇ ਹੰਗਾਮਾ ਹੋ ਗਿਆ ਕਿਸੇ ਨੂੰ ਪ੍ਰੈਫਰੈਂਸ ਦਿੱਤੀ ਗਈ ਆ ਤੁਹਾਡੇ ਕੋਲ ਖੜੇ ਆ ਸਾਰੇ ਖੜੇ ਨੇ ਇੱਕ ਵੀ ਬੰਦਾ ਕਹੇ ਦੇ ਸਾਨੂੰ ਜਾਣਾ ਅੰਦਰ ਇਫ ਐਨੀਬਾਡੀ ਵਾਂਟਸ ਟੂ ਗੋ ਜਾ ਕੇ ਬੈਠ ਸਕਦਾ ਜੇ ਉਹਦੇ ਕੋਲ ਪ੍ਰੋਪਰ ਕਾਰਡ ਹੈ ਤਾਂ ਜਿਹੜਾ ਮਾਡਲ ਕੋਡ ਆਫ ਕੰਡਕਟ ਦੀਆਂ ਜਿੰਨੀਆਂ ਵੀ ਐਸਓਪੀਸ ਤੇ ਗਾਈਡਲਾਈਨਸ ਨੇ ਉਹ ਅਸੀਂ ਹਰ ਹਾਲਤਸ ਫੋਲੋ ਕਰਾਂਗੇ ਔਰ ਮੇਕ ਸ਼ੋਰ ਕਰਾਂਗੇ ਸਾਡੇ ਵਰਦੀ ਐਸਐਸਪੀ ਸਾਹਿਬ ਵੱਲੋਂ ਸਾਡੇ ਵਰਦੀ ਡੀਆਈਜੀ ਸਾਹਿਬ ਵੱਲੋਂ ਸਟ੍ਰਿਕਟ ਡਾਇਰੈਕਸ਼ਨਸ ਨੇ ਕਿ ਲਾਅ ਆਫ ਲੈਂਡ ਵਿਲ ਪ੍ਰਵੇਲ ਜੋ ਮਾਡਲ ਕੋਡ ਆਫ ਕੰਡਕਟ ਦੀਆਂ ਗਾਈਡਲਾਈਨਸ ਨੇ ਉਹਨਾਂ ਨੂੰ ਫੋਲੋ ਕੀਤਾ ਜਾਏਗਾ ਔਰ ਪੀਸਫੁਲੀ ਕਾਊਂਟਿੰਗ ਕੇ ਕਰਵਾਈ ਜਾਏਗੀ ਸਰ ਜੀ ਮੈਂ ਫਿਰ ਬੇਨਤੀ ਕਰਾਂਗਾ ਇਫਰਸ ਕੋਕੀ ਜਾਣਾ ਸੀਗਾ ਜੇ ਕੋਈ ਰੋਲਾ ਪਾ ਕੇ ਸੋਚੇ ਵੀ ਮੈਂ ਪਹਿਲਾਂ ਅੰਦਰ ਚਲਾ ਜਾਵਾਂ ਉਹ ਬਿਲਕੁਲ ਅਲਾਉ ਨਹੀਂ ਕੀਤਾ ਜਾਏਗਾ ਨਾ ਹੀ ਕਿਸੇ ਨੂੰ ਐ ਅਨਡਿਸਪਲਿਨ ਕਰਨ ਜਾਏਗਾ ਸਰ ਬਿਲਕੁਲ ਸ਼ਾਂਤਮਈ ਤੁਸੀਂ ਇੱਥੇ ਖੜੇ ਹੋ ਸਾਰੇ ਜਣੇ ਆ ਜਿਹੜਾ ਪ੍ਰੈਮਿਸਿਸ ਹੈ ਇਹਨੂੰ ਰੈਸਟ੍ਰਿਕਟ ਕੀਤਾ ਗਿਆ ਹੈ ਪ੍ਰੋਪਰ ਪੁਲਿਸ ਫੋਰਸ ਹੈ ਕਿਸੇ ਇੱਕ ਪਾਸੇ ਵੀ ਤੁਹਾਨੂੰ ਲੱਗੇ ਤਾਂ ਪਲੀਜ਼ ਲੈਟ ਮੀ نو ਕਿ ਕਿਤੇ ਕੋਈ ਪ੍ਰੋਬਲਮ ਆ ਰਹੀ ਹੈ ਸਰ ਫੋਰਸ ਵਾਧੂ ਐ ਸਾਡੇ ਕੋਲ ਫੋਰਸ ਨਹੀਂ ਨਫਰੀਦ ਵਧਾਣਾ ਪਹਿਲਾਂ ਵੀ ਸਾਰੇ ਫੋਰਸ ਪਹਿਲਾਂ ਗੇਟ ਤੇ ਆਰਾਮ ਨਾਲ ਖੜੀ ਸੀਗੀ ਉਤੇ ਪ੍ਰੋਪਰ ਪ੍ਰੈਸ ਕਰ ਨੂੰ ਕਿਉਂਕਿ ਬਾਹਰ ਅਸੀਂ ਲੋਕਾਂ ਦਾ ਜਿਹੜਾ ਟ੍ਰੈਫਿਕ ਦਾ ਜਾਮ ਲੱਗਿਆ ਉਹਨੂੰ ਵੀ ਕਲੀਅਰ ਕਰਨਾ ਆ ਲੋਕਾਂ ਦੇ ਬੱਚਿਆਂ ਦੇ ਕੋਈ ਕਿਸੇ ਇਗਜ਼ਾਮ ਚੱਲ ਰਹੇ ਨੇ ਕਿਸੇ ਤੇ ਕੁਝ ਹੈ ਵੀ ਵੀ ਨੀਡ ਟੂ ਸੀ 올 ਦ ਸਾਰਾ ਕੁਝ ਠੀਕ ਆ ਸਰ ਠੀਕ ਠੀਕ